ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ੱੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ੱੱੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਹਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ। ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। पंजाब की भगवंत मान सरकार तो द्वार ਲਖੋ ਪਾਜੀ ਜ਼ਿਲ੍ਹਾ ਪ੍ਰਸ਼ਾਸਨ ਦੇ ਹੋਂ ਮਤਾਵਕ ਅਤੀ ਸ਼ਹਿਰ ਨੂੰ ਇਨਕ੍ਰੋਜਮੈਂਟ ਰਹਿਤ ਕਰਨ ਲਈ ਪਿਛਲੇ 15 ਦਿਨ ਤੋਂ ਮੈਮ ਸ਼ੁਰੂ ਕੀਤੀ ਹੋਈ ਹੈ ਜਿਸ ਵਿੱਚ ਵੱਖ-ਵੱਖ ਕਰੋੜ-ਵੱਖ-ਵੱਖ ਏਰੀਆ ਜਿਹੜੇ ਅਸੀਂ ਉਹ ਜਿਹੜੇ ਆ ਉਹਦਾ ਸ਼ਡਿਊਲ ਬਣਾਇਆ ਹੋਇਆ ਉਹਦੇ ਮੁਤਾਬਕ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ ਅੱਜ ਕਿੰਨੇ ਕ ਜਿਹੜੇ ਨਜਾਇਜ਼ ਕਬਜ਼ੇ ਢਾਇਆ ਗਿਆ ਅੱਜ ਅਸੀਂ ਤਕਰੀਬਨ 25 ਤੋਂ 30 ਕਰਾਏ ਕੀਤੇ ਆ ਔਰ ਮੈਂ ਦੁਕਾਨਦਾਰਾਂ ਨੂੰ ਵੀ ਇਹੋ ਅਪੀਲ ਕਰਨਾ ਵੀ ਪੂਰਾ ਸਹਿਯੋਗ ਦਿਆ ਕਰੋ ਬੜੇ ਲਿਖੇ ਵਰਗ ਵੇਖੋ ਕੀ ਹਾਲ ਕਰਨੀ ਕੀ ਲੱਗਦਾ ਕਿ ਸਿਰਫ ਸਵੇਸਵਾਰਨਾ ਹੀ ਇਹ ਹਟਾਈ ਜਾ ਸਕਦੇ ਆ ਜਾਂ ਇਹਨਾਂ ਨੂੰ ਨੋਟਿਸ ਜਾਰੀ ਕਰਕੇ ਜਾਂ ਨਹੀਂ ਭਾਜੀ ਇਹਨਾਂ ਨੂੰ ਮਨਾਦੀ ਵੀ ਕਰਾਈ ਹੈ ਨੋਟਿਸ ਵੀ ਦਿੱਤੇ ਆ ਹੁਣ ਤੁਸੀਂ ਬਿਹਤਰ ਜਾਣਦੇ ਹੋ ਵੇਖੋ ਫਿਸ਼ ਮਾਰਕਟ ਦੇ ਫਿਸ਼ ਮਾਰਕਟ ਕਿਉਂਕਿ ਜਦੋਂ ਅਸੀਂ ਵੀ ਲਗਾਤਾਰ ਤੁਰੇ ਰਵਾਂਗੇ ਨਾ ਜੇ ਜੇ ਅਸੀਂ ਬੰਦ ਹੋ ਜਾਾਂਗੇ ਫਿਰ ਕੰਮ ਜਿਹੜਾ ਲਟਕੋ ਜਿੰਦੀ ਤੇ ਜੇ ਅਸੀਂ ਵੀ ਤੁਰੇ ਰਹੀਏ ਵੀ ਇਹਨੂੰ ਸਹੂਜ ਦਿੰਦਾ ਆਪਣੇ ਆਪ ਲੋਕਾਂ ਲਈ ਬਹੁਤ ਵਧੀਆ ਦੁਕਾਨ ਦਾ ਇਤਰਾਜ਼ ਕਰਦੇ ਨਹੀਂ ਫਿਰ ਦੇਖੋ ਦੋ ਤਿੰਨ ਪਰਸੈਂਟ ਲੋਕ ਹੁੰਦੇ ਜਿਹੜੇ ਇਤਰਾਜ਼ ਕਰਦੇ ਆ ਜ਼ਿਆਦਾਤਰ ਲੋਕ ਬਹੁਤ ਖੁਸ਼ ਹੁੰਦੇ ਪਬਲਿਕ ਬਹੁਤ ਖੁਸ਼ ਹੁੰਦੀ ਆ ਲੋਕਾਂ ਨੂੰ ਰੰਗਣ ਦੇ ਵਿੱਚ ਕੋਈ ਇਸ ਪ੍ਰਕਾਰ ਦੀ ਕੋਈ ਮੁਸ਼ਕਲ ਨਹੀਂ ਆਉਂਦੀ ਤੇ ਵਧੀਆ ਆ ਸਾਰੇ ਦੁਕਾਨਦਾਰ ਇੱਕ ਦੋ ਪਰਸੈਂਟ ਹੁੰਦੇ ਆ ਬਜੀ ਇਹ ਉਹਨਾਂ ਦੇ ਕਿਤੇ ਜਿਹਨੇ ਕਬਜ਼ੇ ਕੀਤੇ ਹੋਏ ਆ ਕਿ ਹਾਂ ਹਾਂ ਬਿਲਕੁਲ ਬਿਲਕੁਲ ਜਿਹਨਾਂ ਟੈਂਪਰੇ ਔਰ ਦਿੱਤ ਤੋਂ ਬਿਨਾ ਰਿਆ ਹੀ ਨਹੀਂ ਜਾ ਸਕਦਾ ਵੇਖੋ ਇਹ ਤੁਹਾਡੇ ਸਾਹਮਣੇ ਮਰੀਆਰੀ ਵਾਲੇ ਕੋਈ ਪੜ੍ਹੇ ਲਿਖੇ ਬੰਦੇ ਤਿੰਨ ਵਾਰੀ ਕਹਿ ਚੁੱਕਿਆ ਔਰ ਇੱਕ ਐਡਵੋਕੇਟ ਖਰਾਨਗੀ ਵਾਲੀ ਗੱਲ ਆ ਇਹ ਪੜ੍ਹਿਆ ਲਿਖਿਆ ਵਰਕ ਵੀ ਇਹ ਕੰਮ ਕਰੇ ਕਈ ਦੁਕਾਨਦਾਰਾਂ ਦਾ ਕਹਿਣਾ ਆ ਕਿ ਸਿਰਫ ਟਾਰਗੇਟ ਕਰਕੇ ਜਾਂ ਰਾਜਨੀਤਾਂਵਾਂ ਲਈ ਨਹੀਂ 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 ਭਾਜੀ ਟਾਰਗੇਟ ਜਿੱਦਾਂ ਹੋਵੇ ਤੇ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਸਾਰਾ ਟਾਰਗੇਟ ਕਿੱਥੋਂ ਕੀ ਅਪੀਲ ਕੀ ਆ ਅਪੀਲ ਜਿਹੜੀ ਦੁਕਾਨਦਾਰਾਂ ਨੇ ਇਹ ਹੋਣਾ ਵੀ ਸਾਨੂੰ ਨਗਰ ਕੌਂਸਲ ਦਾ ਸਹਿਯੋਗ ਦਿਓ ਅਸੀਂ ਤੁਹਾਡੀ ਬਿਹਤਰੀ ਵਾਸਤੇ ਕੰਮ ਕਰ ਰਹੇ ਆ ਹੁਣ ਬਜ਼ਾਰਾਂ ਦੇ ਵਿੱਚ ਜਿਹੜਾ ਵਪਾਰ ਮੰਡਲਾ ਉਹ ਸਾਡੇ ਨਾਲ ਬਿਲਕੁਲ ਖੜਾ ਹੈ ਉਹ ਕਹਿੰਦੀ ਹੈ ਕਹਿੰਦੇ ਵੀ ਠੀਕ ਹੈ ਵੀ ਤੁਹਾਡੇ ਕਰਨ ਨਾਲ ਲੋਕਾਂ ਦੇ ਅੰਦਰ ਦੁਕਾਨਦਾਰਾਂ ਦੇ ਜਿਹੜੀਆਂ ਦੁਕਾਨਾਂ ਦੇ ਗਾਹ ਕਾਇਆ ਨੇ ਤੇ ਲੋਕ ਅੰਦਰ ਹੁੰਦੇ ਨਹੀਂ ਬਾਹਰ ਦੇ ਲੋਕ ਜਿੰਨੇ ਵੀ ਆ ਸੰਡੇ ਬਾਜ਼ਾਰ ਲੱਗ ਜਾਂਦਾ ਹੈ ਕਦੇ ਕੁਝ ਲੱਗ ਜਾਂਦਾ ਹੈ ਉਹਦੇ ਵਿੱਚ ਵੀ ਅਸੀਂ ਪੂਰੇ ਸਤਰ ਕੋਏ ਆ ਵੀ ਕੱਲ ਸੰਡੇ ਬਾਜ਼ਾਰ ਵਾਲਾ ਲੋਕ ਆ ਜਾਂਦੇ ਆ ਬਾਹਰੋਂ ਵਿਚਾਰੇ ਜਿਹੜੇ ਇੱਥੇ ਟੈਕਸ ਭਰਨਦੇ ਆ ਸਾਰਾ ਉਹ ਟੀਐਸਟੀ ਭਰਨਦੇ ਆ ਉਹ ਦੁਕਾਨਦਾਰੋਂ ਤਾਂ ਬੈਠੇ ਜਿਹੜੇ ਬਾਹਰੋਂ ਆ ਜਾਂਦੇ ਆ ਸੇਲਾ ਸੁਲਾ ਲਾ ਕੇ ਨਾਲੇ ਤੇ ਇਨਕਲੂਜਮੈਂਟ ਕਰਦੇ ਨਾਲ ਗੰਦ ਭਾਈ ਇਹ ਨਾ ਕੋਈ ਟੈਕਸ ਦੇ ਰੋਜੀ ਹਮ ਸ਼ਿਟੂ ਕੀਤੀ ਬਿਲਕੁਲ ਡ